ਖਹਿਰਾ ਦੇ ਹੱਥ ਮਜ਼ਬੂਤ ਕਰਨੇ ਨੇ। ਪਹਿਲੀ ਜੂਨ ਵਾਲੇ ਦਿਨ ਪੰਜੇ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਤੁਸੀਂ ਸਾਰਿਆਂ ਨਾਲੋਂ ਬਿਹਤਰੀਨ ਵਕੀਲ ਜਿਹੜਾ ਪੰਜਾਬ ਤੋਂ ਆਪਣੇ ਏਰੀਏ ਵਾਸਤੇ ਲੱਭ ਸਕਦੇ ਹੋ, ਸਰਦਾਰ ਸੁਖਪਾਲ ਸਿੰਘ ਖਹਿਰਾ। ਪਾਰਟੀ ਨੇ ਬਹੁਤ ਸੋਚ ਸਮਝ ਕੇ ਇੱਕ ਨਿਡਰ ਲੀਡਰ, ਇੱਕ ਇਮਾਨਦਾਰ ਵਿਅਕਤੀ ਜਿਹੜਾ ਆਪਣਾ ਦਲੀਲ ਨਾਲ ਗੱਲ ਕਰ ਸਕਦਾ, ਉਹਨੂੰ ਇੱਥੇ ਲਿਆ ਕੇ ਫੀਲਡ ਕੀਤਾ। ਉਹਦਾ ਕਾਰਨ ਕੀ ਸੀ? ਆਪ ਪਾਰਟੀ ਵੱਲੋਂ ਐਮਐਲਏ ਰਹੇ, ਲੀਡਰ ਆਫ the opposition ਜਿਹੜੀ ਪੋਜੀਸ਼ਨ ਮੇਰੇ ਕੋਲ ਹੈ, ਅੱਜ ਤੋਂ ਪੰਜ ਸਾਲ ਪਹਿਲੇ ਖਹਿਰਾ ਸਾਹਿਬ ਕੋਲ ਸੀ। ਫਿਰ ਜਦੋਂ ਨੇੜਿਓਂ ਹੋ ਕੇ ਇਹਨਾਂ ਨੇ ਕੇਜਰੀਵਾਲ ਸਾਹਿਬ ਦੇ ਤੇ ਭਗਵੰਤ ਮਾਨ ਜੀ ਦੇ ਦਰਸ਼ਨ ਕੀਤੇ, ਉਦੋਂ ਇਹਨਾਂ ਨੇ ਫੈਸਲਾ ਕੀਤਾ ਕਿ ਮੈਂ ਗਲਤ ਜਗ੍ਹਾ ਤੇ ਆ ਕੇ ਫਸ ਗਿਆ। ਤੁਸੀਂ ਵੀ ਉਹੀ ਮਹਿਸੂਸ ਕਰ ਰਹੇ ਹੋ। ਖਹਿਰਾ ਸਾਹਿਬ ਨੇ ਪੰਜ ਸਾਲ ਪਹਿਲੇ ਕਰ ਲਿਆ, ਤੁਸੀਂ ਹੁਣ ਪੰਜ ਸਾਲ ਬਾਅਦ ਚ ਕੀਤਾ। ਮੈਂ ਬਾਕੀ ਗੱਲਾਂ ਤੇ ਤੁਹਾਨੂੰ ਖਹਿਰਾ ਸਾਹਿਬ ਦੱਸਣਗੇ, ਬਹੁਤ ਚੰਗੀ ਤਰ੍ਹਾਂ ਤੁਹਾਨੂੰ ਜਾਣਕਾਰੀ। ਮੈਂ ਜਿਹੜੀਆਂ ਚੰਦ ਗੱਲਾਂ ਸਾਡੀ ਪਾਰਟੀ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਹਿੰਦੁਸਤਾਨ ਦੇ ਲੋਕਾਂ ਵਾਸਤੇ ਤੇ ਵਿਸ਼ੇਸ਼ ਤੌਰ ਪੰਜਾਬ ਦੇ ਵੀਰਾਂ ਵਾਸਤੇ ਤੇ ਭੈਣਾਂ ਵਾਸਤੇ ਲੈ ਕੇ ਆਂਦੀ ਹੈ, ਮੈਂ ਉਹ ਗੱਲ ਤੁਹਾਡੇ ਸਾਹਮਣੇ ਰੱਖਾਂਗਾ। ਬਾਕੀ ਗੱਲ ਪਿੰਡੋਂ ਪਿੰਡ ਇਹਨਾਂ ਨੇ ਕਰਦੀ ਰਹਿਣਾ। ਸਾਰਿਆਂ ਨਾਲੋਂ ਪਹਿਲੇ ਕਿ ਪਿਛਲੇ ਚਾਰ ਸਾਲ ਤੋਂ ਲਗਾਤਾਰ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦਾ ਕਿਸਾਨ ਆਪਣੀਆਂ ਮੰਗਾਂ, ਜੈਨੂਅਨ ਮੰਗ ਕੀ ਸੀ ਕਿ ਜਿਹੜੀ ਅਸੀਂ ਫਸਲ ਬੀਜਦੇ ਹਾਂ, ਇੰਨੀ ਮੰਗ ਕਰਦੇ ਨੇ ਕਿ ਛੇ ਮਹੀਨੇ ਪਹਿਲੇ ਉਹਦੀ ਸਾਨੂੰ ਕੀਮਤ ਦੱਸ ਦਿਓ ਤੇ ਜਦੋਂ ਫਸਲ ਮੰਡੀ 'ਚ ਆ ਜੇ ਸੌ ਫੀਸਦੀ ਤੁਸੀਂ ਉਸ ਰੇਟ ਤੇ ਖਰੀਦ ਕਰੋ। ਜਟਕੀ ਗੱਲ ਹੈ ਜੀ, ਹੋਰ ਤੇ ਕੋਈ ਗੱਲ ਨਹੀਂ। ਇਹ ਕਿੱਡਾ ਕੁ ਮੁਸ਼ਕਲ ਕੰਮ ਹੈ ਜੀ? ਇਹ ਠੀਕ ਹੈ, ਇਹਦੇ ਵਾਸਤੇ ਤਕਰੀਬਨ ਤੇਈ ਫਸਲਾਂ ਵਾਸਤੇ ਚੌਦਾਂ ਲੱਖ ਕਰੋੜ ਰੁਪਈਆ ਚਾਹੀਦਾ। ਪਰ ਜਦੋਂ ਅਸੀਂ ਝੋਨਾ ਜਾਂ ਕਣਕ ਖਰੀਦਦੇ ਹਾਂ ਤੇ ਇਸ ਦੇਸ਼ ਦਾ ਪੇਟ ਪਾਲਣ ਵਾਸਤੇ ਇੱਕ ਸੌ ਚਾਲੀ ਕਰੋੜ ਤੋਂ ਜਾਂ ਕਣਕ ਜਾਂ ਚਾਵਲ ਮੁਹੱਈਆ ਕਰਨਾ। ਜੋ ਜਿੰਨੀ ਪਿਛਲੀ ਵਾਰ ਤੁਸੀਂ ਕਣਕ ਜਾਂ ਚਾਵਲ ਖਰੀਦੇ ਨੇ, ਅੱਜ ਮਾਰਕੀਟ ਦੋਨਾਂ ਦਾ ਤਕਰੀਬਨ ਇੱਕ ਹਜ਼ਾਰ ਰੁਪਇਆ ਕੁਇੰਟਲ ਪਿੱਛੇ ਰੇਟ ਵੱਧ ਗਿਆ। ਜੇ ਗਵਰਨਮੈਂਟ ਖਰੀਦ ਕੇ ਵੇਚਣਾ ਵੀ ਚਾਹੇ ਤਾਂ ਵੀ ਗਵਰਨਮੈਂਟ ਨੂੰ ਇਹਦਾ ਲਾਭ ਹੁੰਦਾ, ਕੋਈ ਨੁਕਸਾਨ ਵਾਲੀ ਗੱਲ, ਭਾਵੇਂ ਦਾਲਾਂ ਖਰੀਦ ਲਓ, ਭਾਵੇਂ ਖੰਡ ਖਰੀਦ ਲਓ। ਸੋ ਇਹ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ, ਕਾਂਗਰਸ ਨੇ, ਤੁਹਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਜੇ ਇੰਡੀਆ ਬਲਾਕ ਨੂੰ ਮੈਜੋਰਟੀ ਮਿਲੇਗੀ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ, ਅਸੀਂ ਪਹਿਲਾ ਫੈਸਲਾ ਜਿਹੜੀ ਕਿਸਾਨਾਂ ਦੀ ਮੰਗ ਹੈ ਕਿ ਸਾਨੂੰ ਐਮਐਸਪੀ ਦਿੱਤੀ ਜਾਏ, minimum support price, doctor Swaminathan ਜੀ ਦੇ ਫਾਰਮੂਲੇ ਮੁਤਾਬਕ ਅਸੀਂ ਉਹ ਫੈਸਲਾ ਕਰਤਾ, ਤੁਹਾਨੂੰ ਦਿੱਤੀ ਜਾਏਗੀ। ਸੋ ਮੈਂ ਇਹ ਖੁਸ਼ਖਬਰੀ ਦੇਣ ਵਾਸਤੇ ਵਿਸ਼ੇਸ਼ ਤੌਰ ਅੱਜ ਸੰਗਰੂਰ ਸਾਰਿਆਂ ਨਾਲੋਂ ਪਹਿਲਾ ਜਿਹੜਾ ਪਾਰਲੀਮੈਂਟ ਹਲਕੇ 'ਚ ਮੁਹਿੰਮ 'ਚ ਮੈਂ ਸ਼ਾਮਲ ਹੋਇਆ, ਮੈਂ ਆਪਣੇ ਛੋਟੇ ਵੀਰ ਦੇ ਇਸ ਹਲਕੇ 'ਚ।
ਦੂਸਰੀ ਗੱਲ, ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ, ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ। ਜਦੋਂ ਮੋਦੀ ਸਾਹਿਬ ਆਏ ਨੇ ਦੋ ਹਜ਼ਾਰ ਚੌਦਾਂ, ਸਮੁੱਚੀ ਕਿਸਾਨੀ ਤੇ ਕਰਜ਼ਾ ਸੀ ਨੌਂ ਲੱਖ ਕਰੋੜ ਦਾ। ਇਹਨਾਂ ਕੋਲ ਦੋ ਵਿਕਲਪ ਸਨ ਕਿ ਜਾਂ ਕਿਸਾਨੀ ਦਾ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਖਤਮ ਕਰ ਦਿਓ, ਜਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਵੱਡੇ ਫੈਕਟਰੀਆਂ ਵਾਲੇ ਬੰਦੇ ਨੇ, ਉਹਨਾਂ ਦੇ ਕੁਝ ਬੈਂਕਾਂ ਦੇ ਕਰਜ਼ੇ ਸਨ। ਹੁਣ ਕਿਉਂਕਿ ਇਹ ਜਿਹੜੀ ਜਮਾਤ ਹੈ ਬੀਜੇਪੀ, ਇਹ ਹੈ ਹੀ ਰਾਈਟ ਆਫ ਕਰ। ਇਹਨਾਂ ਕਿਸਾਨਾਂ ਨੂੰ ਇੱਕ ਰੁਪਈਏ ਦੀ ਰਾਹਤ ਨਹੀਂ ਦਿੱਤੀ, ਅਮੀਰ ਆਦਮੀ ਨੂੰ ਸੋਲਾਂ ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ। ਅਸੀਂ ਉਸੇ ਤੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਸੱਤਰ ਹਜ਼ਾਰ ਕਰੋੜ ਰੁਪਈਆ। ਕਿਉਂ ਬਾਈ ਜੀ, ਇੰਡੀਆ ਬਲਾਕ ਦੇ ਚੇਅਰਮੈਨ ਅਸੀਂ ਹਾਂ, ਮੈਂਬਰ ਹੈ ਕੇਜਰੀਵਾਲ। ਕੇਜਰੀਵਾਲ ਦਾ ਖੁਦ ਦਾ ਕਹਿਣਾ ਪਟਨੇ ਦੀ ਰੈਲੀ ਕਿ ਜੇ ਇੰਡੀਆ ਬਲਾਕ ਕੋ ਮੈਜੋਰਟੀ ਆਈ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ, ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਤੇ ਫਿਰ ਇਹਨਾਂ ਨੂੰ ਵੋਟ ਕਿਹੜੀ ਗੱਲ ਦੀ ਪਾਣੀ ਆਪਾਂ? ਫਿਰ ਸਿੱਧੇ ਤੌਰ ਤੇ ਸੁਖਪਾਲ ਸਿੰਘ ਖਹਿਰਾ ਨੂੰ ਵੋਟ ਪਾਓ, ਕਾਮਯਾਬ ਕਰੋ, ਮੋਦੀ ਵੀ ਰੋਕੀ ਹੈ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਇਹ ਬਹੁਤਾ ਚਿਰ ਨਹੀਂ ਚੱਲਣਾ, ਇਹ ਭਗਵੰਤ ਬਹੁਤਾ ਚਿਰ ਨਹੀਂ ਚੱਲਣਾ, ਕਿਉਂਕਿ ਨਾ ਤੇ ਕੇਜਰੀਵਾਲ ਦੇ ਨਾਲ ਹੈ, ਇਹ ਸਿੱਧੇ ਤੌਰ ਭਾਜਪਾ ਦਾ ਏਜੰਟ। ਮੈਂ ਸਹਿਣੇ ਪਿੰਡ 'ਚ, ਸੰਗਰੂਰ ਜ਼ਿਲ੍ਹੇ 'ਚ ਲੀਡਰ ਆਫ the opposition ਇਹ ਗੱਲ ਕਹਿ ਕੇ ਚੱਲਿਆ, ਬੀਜੇਪੀ ਦਾ ਏਜੰਟ ਜੋ ਸਾਡੇ ਕਿਸਾਨਾਂ ਨਾਲ ਕਰਾਇਆ, ਰਲ ਕੇ ਮਰਵਾਇਆ ਇਹਨਾਂ। ਹਰਿਆਣੇ ਦੀ ਪੁਲਿਸ ਨੇ ਤਾਂ ਸੁਖਪਾਲ ਸਿੰਘ ਜੀ ਤੁਸੀਂ ਗੱਲ ਨਹੀਂ ਸੁਣੀ। ਜਿੱਦਣ ਆਪਣਾ ਨੌਜਵਾਨ ਸਾਡਾ ਵੀਰ ਸ਼ੁਭਕਰਨ ਸਿੰਘ ਮਾਰਿਆ ਗਿਆ ਤੇ ਚਾਰ ਸੌ ਤੋਂ ਵੱਧ ਕਿਸਾਨ ਫੱਟੜ ਹੋਇਆ, ਸਾਡੀ ਪੰਜਾਬ ਪੁਲਿਸ ਇੱਕ ਇੱਕ ਮੀਲ ਪਿੱਛੇ ਸੀ। ਉੱਥੋਂ ਡਰੋਨ ਆਉਂਦੇ ਰਹੇ, ਗੋਲੀਆਂ ਆਉਂਦੀਆਂ ਰਹੀਆਂ, ਸਾਡੇ ਟਰੈਕਟਰ, ਮੋਟਰਸਾਈਕਲ, ਸਕੂਟਰਾਂ ਨੂੰ ਅੱਗ ਲਾ ਦਿੱਤੀ ਗਈ। ਪੰਜਾਬ ਦੀ ਸਰਜ਼ਮੀਨ ਦੇ ਉੱਤੇ ਨੌਜਵਾਨ ਮਾਰਿਆ, ਵਿਖਾਇਆ ਇਹ ਗਿਆ ਕਿ ਜੀਂਦ ਦੇ ਵਿੱਚ ਹੋਇਆ ਕੰਮ, ਕਿਉਂਕਿ ਬਿਲਕੁਲ ਤੁਹਾਨੂੰ ਪਤਾ ਬਾਰਡਰ ਦੇ ਬਾਹਰ ਜੀਂਦ। ਤੇ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਨੇ ਰਿਟ ਪਟੀਸ਼ਨ ਕੀਤੀ, ਜਿਸ ਦੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬੈਠੀ। ਤੁਹਾਡੇ ਦਾਸ ਨੇ ਪਟੀਸ਼ਨ ਕੀਤੀ, ਜਿਹਦੇ 'ਚ ਹੁਣ ਜੱਜ ਬਿਠਾਇਆ ਹਾਈ ਕੋਰਟ ਦਾ, ਤੇ ਕਿਸਾਨਾਂ ਨੂੰ ਜਸਟਿਸ ਦਿਵਾਉਣ ਵਾਸਤੇ, ਹਰਿਆਣੇ ਦੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਜੇ ਕੇਸ ਕੀਤਾ। ਏਪੀਐਸ ਦਿਓਲ ਮੇਰਾ ਵਕੀਲ ਜੇ, ਤੁਹਾਡੇ ਦਾਸ ਨੇ ਕੇਸ ਕੀਤਾ ਪੰਜਾਬ ਦੀ ਕਿਸਾਨੀ ਨੂੰ ਜਸਟਿਸ ਦਿਵਾਉਣ ਦਾ। ਮੈਂ ਇੱਥੋਂ ਹੀ ਅੱਜ ਅਪੀਲ ਸਾਰੀ ਹੀ ਭਾਰਤੀ ਕਿਸਾਨ ਯੂਨੀਅਨ ਨੂੰ ਗੁਜ਼ਾਰਿਸ਼ ਕਰਾਂਗਾ, ਹੁਣ ਟਾਈਮ ਆਇਆ, ਆਪ ਤੇ ਦੋਨੋਂ ਜਿਹੜੇ ਨੇ ਇੱਕੋ ਸਿੱਕੇ ਦੇ ਦੋ ਪਹਿਲੂ।
ਜੇ ਅਸੀਂ ਚਾਹੁੰਦੇ ਹਾਂ ਮੋਦੀ ਰੋਕਣਾ ਤੇ ਜੇ ਅਸੀਂ ਚਾਹੁੰਦੇ ਹਾਂ ਇਹਨਾਂ ਨੂੰ ਗਲੋਂ ਲਾਹਣਾ, ਤੇ ਇੱਕੋ ਹੀ ਵਿਕਲਪ ਹੈ ਕਿ ਕਾਂਗਰਸ ਨੂੰ ਵੋਟ ਪਾਈਏ। ਤੋ ਮੈਨੂੰ ਪੂਰਨ ਆਸ ਹੈ। ਤੋ ਵੇਖੋ, ਇਹਦੇ ਵਰਗਾ ਵਕੀਲ ਤੁਹਾਨੂੰ ਨਹੀਂ ਜੇ ਲੱਭਣਾ। ਜਿਹੋ ਜਿਹਾ ਸਾਡੇ ਕੋਲ ਪਾਲਕੀ ਵਾਲਾ ਸੀ ਨਾ ਵਕੀਲ ਹਿੰਦੁਸਤਾਨ ਦਾ ਤਕੜਾ, ਪੰਜਾਬ ਦੇ ਕੇਸਾਂ ਵਾਸਤੇ ਸਰ ਸੁਖਪਾਲ ਸਿੰਘ ਤੋਂ ਬਿਹਤਰ ਇਮਾਨਦਾਰ ਵਕੀਲ ਨਹੀਂ ਜੰਮਿਆ। ਸੋ ਇਸ ਗੱਲ ਕਾਰਨ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਪਹਿਲੇ ਫੈਸਲੇ ਅਸੀਂ ਦਿਲ ਤੋਂ ਕੀਤੇ ਨੇ। ਪੰਜਾਬੀ ਬਹੁਤੇ ਫੈਸਲੇ ਤੇ ਸੰਗਰੂਰ ਵਾਲੇ ਦਿਲ ਤੋਂ ਕਰਦੇ। ਤੇ ਵੋਟਾਂ ਨੂੰ ਕਹਿੰਦੇ ਨੇ ਮਤਦਾਨ, ਉਹਦਾ ਮਤਲਬ ਹੁੰਦਾ ਥੋੜਾ ਜਿਹਾ ਮਤ ਦਾ ਇਸਤੇਮਾਲ ਕਰੋ ਤੇ ਫੇਰ ਵੋਟ ਪਾਓ। ਐਤਕੀਂ ਕਰੀਏ ਮਤਦਾਨ, ਦਿਲ ਦਾਨ ਨਾ ਕਰੀਏ। ਦਿਲ ਦਾਨ ਕਰਕੇ ਤੇ ਆ ਆ ਭਗਵੰਤ ਲੈ ਆਂਦਾ, ਜਿਹੜਾ ਮਾਂ ਦੇ ਸਿਰ ਤੇ ਰੱਖ ਕੇ ਹੱਥ, ਮਾਂ ਦੇ ਸਿਰ ਤੇ ਹੱਥ ਰੱਖ ਕੇ ਹਜ਼ਾਰਾਂ ਲੋਕਾਂ ਵਿੱਚ ਕੁਫਰ ਤੋਲ ਸਕਦਾ, ਝੂਠ ਬੋਲ ਸਕਦਾ, ਇਸ ਆਦਮੀ ਤੇ ਆਪਾਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ? ਤੋ ਇੰਨਾ ਹੀ ਕਹਿੰਦਾ ਹੋਇਆ ਮੈਨੂੰ ਪੂਰਨ ਆਸ ਹੈ ਸਾਰੇ ਮੇਰੇ ਵੀਰ ਇੱਥੋਂ ਦੇ ਬਹੁਤ ਹੀ ਜਿਹੜੇ ਸੂਝਵਾਨ ਵੋਟਰ ਨੇ, ਉਹ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰ ਲਾਉਣਗੇ, ਸਰ ਸੁਖਪਾਲ ਸਿੰਘ ਨੂੰ ਕਾਮਯਾਬ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।